ਹੈਲੋ ਜੀ, ਨਮਸਤੇ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਜਿਹੜੀ ਸਬਜ਼ੀ ਬਣਾਈ ਹੈ, ਸਿਰਫ ਦੋ ਮਸਾਲਿਆਂ ਦੇ ਨਾਲ ਸਬਜ਼ੀ ਬਣਾਈ ਹੈ। ਬਹੁਤ ਹੀ ਵਧੀਆ ਤੇ ਸਵਾਦ, ਬਿਲਕੁਲ ਸਪਾਈਸੀ ਨਹੀਂ, ਨਾਰਮਲ ਜਿਹੀ ਸਬਜ਼ੀ। ਇਹ ਬਣਾਉਣ ਵਿੱਚ ਵੀ ਬਹੁਤ ਆਸਾਨ ਹੈ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੈ। ਹੁਣ ਤੁਸੀਂ ਕਹੋਗੇ ਕਿ ਦੋ ਮਸਾਲਿਆਂ ਨਾਲ ਕਿਹੜੀ ਸਬਜ਼ੀ ਬਣਦੀ ਹੈ। ਅੱਜ ਅਸੀਂ ਇਹਦੇ ਵਿੱਚ ਸਿਰਫ ਦੋ ਹੀ ਮਸਾਲੇ ਇਸਤੇਮਾਲ ਕੀਤੇ ਹੈ। ਜੇ ਤੁਸੀਂ ਇਹ ਸਬਜ਼ੀ ਇੱਕ ਵਾਰ ਬਣਾ ਲਈ ਹੈ ਤਾਂ ਵਾਰ-ਵਾਰ ਇਸੇ ਤਰੀਕੇ ਦੇ ਨਾਲ ਬਣਾਓਗੇ ਹੈ। ਇਹ ਸਬਜ਼ੀ ਅਸੀਂ ਕਿਸ ਦੀ ਬਣਾਈ ਹੈ? ਇਹ ਬਣਾਈ ਹੈ ਆਪਾਂ ਪੂੰਗਰੇ। ਇਹ ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਹੁੰਦੇ ਆ, ਫਲੇਵਰ ਬਿਲਕੁਲ ਉਹੀ ਹੁੰਦਾ ਹੈ ਤੇ ਬਹੁਤ ਹੀ ਵਧੀਆ ਬਣਦੇ। ਅੱਜ ਕੱਲ੍ਹ ਇਹ ਮੰਡੀਆਂ ਵਿੱਚ ਬਹੁਤ ਆਉਂਦੇ ਆ, ਦਸ ਤੋਂ ਵੀਹ ਰੁਪਏ ਦੀ ਇੱਕ ਗੁੱਛੀ ਇਹ ਮਿਲ ਜਾਂਦੀ ਹੈ। ਜੇ ਤੁਸੀਂ ਵੀ ਇਹ ਸਬਜ਼ੀ ਬਣਾਉਣੀ ਹੈ ਤਾਂ ਇਸੇ ਤਰੀਕੇ ਦੇ ਨਾਲ ਬਣਾਇਓ। ਇਹ ਸਬਜ਼ੀ ਅਸੀਂ ਕਿਸ ਤਰੀਕੇ ਦੇ ਨਾਲ ਬਣਾਈ ਹੈ, ਦੋ ਮਸਾਲਿਆਂ ਵਾਲੀ ਸਬਜ਼ੀ, ਆਓ ਬਣਾ ਕੇ ਤਿਆਰ ਕਰਦੇ ਹੈ ਮਿੰਟਾਂ ਸਕਿੰਟਾਂ ਵਿੱਚ ਦੋ ਮਸਾਲਿਆਂ ਵਾਲੀ ਸਬਜ਼ੀ। ਪੂੰਗਰਿਆਂ ਦੀ ਸਬਜ਼ੀ ਬਣਾਉਣ ਦੇ ਲਈ ਅਸੀਂ ਪੂੰਗਰੇ ਲੈ ਲਏ ਹੈ। ਇੱਕ ਤਾਂ ਮੂਲੀ ਤੋਂ ਬਣਦੇ ਹੁੰਦੇ ਆ, ਉਹਦਾ ਸਾਈਜ਼ ਤਾਂ ਬਿਲਕੁਲ ਛੋਟਾ ਹੁੰਦਾ ਹੈ ਤੇ ਇਸ ਦਾ ਸਾਈਜ਼ ਬਹੁਤ ਹੀ ਵੱਡਾ ਹੁੰਦਾ ਹੈ ਕਿ ਇਹ ਮੂਲੀ ਹੁੰਦੇ ਤਾਂ ਇਹ ਮੂਲੀ ਵਰਗਾ ਹੀ ਇਹਨਾਂ ਦਾ ਪਲਾਂਟ ਇਹਦਾ ਹੁੰਦਾ ਹੈ, ਜਿਹੜਾ ਪੌਦਾ ਹੁੰਦਾ ਹੈ, ਪਰ ਇਸ ਨੂੰ ਸਿੱਧੇ ਇਸ ਤਰ੍ਹਾਂ ਹੀ ਲੱਗਦੇ, ਇਹਦੇ ਥੱਲੇ ਮੂਲੀ ਨਹੀਂ ਹੁੰਦੀ ਹੈ। ਅੱਜ ਅਸੀਂ ਇਸ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ। ਇਸ ਨੂੰ ਅਸੀਂ ਧੋ ਕੇ ਰੱਖ ਲਿਆ ਤੇ ਹੁਣ ਇਹਨਾਂ ਨੂੰ ਅਸੀਂ ਕੱਟ ਕੇ ਰੱਖ ਲੈਂਦੇ ਆ। ਅੱਜ ਕੱਲ੍ਹ ਮੰਡੀ ਵਿੱਚ ਇਹ ਵੀਹ ਰੁਪਏ ਦੀ ਗੁੱਛੀ ਇੱਕ ਮਿਲ ਜਾਂਦੀ ਹੈ। ਆਪਾਂ ਦੋ ਗੁੱਛੀਆਂ ਲਈਆਂ ਏ। ਜਿਸ ਤਰ੍ਹਾਂ ਹੁਣ ਸਰਦੀ ਦਾ ਮੌਸਮ ਚੱਲਦਾ ਹੈ, ਹਰੀਆਂ ਸਬਜ਼ੀਆਂ ਬਹੁਤ ਹੀ ਜ਼ਿਆਦਾ ਤਾਜ਼ੀਆਂ ਤਾਜ਼ੀਆਂ ਆਉਂਦੀਆਂ ਤੇ ਹੁੰਦੀਆਂ ਵੀ ਬਹੁਤ ਜ਼ਿਆਦਾ ਸਬਜ਼ੀਆਂ ਹੈ। ਪਿੱਛੇ ਤੋਂ ਇਸ ਤਰ੍ਹਾਂ ਥੋੜ੍ਹਾ ਜਿਹਾ ਹਲਕਾ ਜਿਹਾ ਡੰਡਲ ਕੱਟ ਲੈਣਾ ਤਾਂ ਇਹਨਾਂ ਦੇ ਤੁਸੀਂ ਆਪਣੇ ਮੁਤਾਬਕ ਵੱਡੇ ਛੋਟੇ ਸਾਈਜ਼ ਦੇ ਕੱਟ ਲੈਣੇ। ਜਿਸ ਤਰ੍ਹਾਂ ਕੋਈ ਵਿੱਚ ਪੱਕਾ ਹੈ ਤਾਂ ਉਹਨੂੰ ਵਿੱਚ ਨਾ ਪਾਇਓ, ਬਸ ਕੱਚੇ ਕੱਚੇ ਜਿਹੇ ਕੱਟ ਲੈਣੇ ਆ। ਇਹ ਸਾਰੇ ਪੂੰਗਰਿਆਂ ਨੂੰ ਆਪਾਂ ਕੱਟ ਕੇ ਇਹਨਾਂ ਨੂੰ ਰੱਖ ਲੈਂਦੇ ਆ। ਪੂੰਗਰੇ ਅਸੀਂ ਕੱਟ ਕੇ ਰੱਖ ਲਏ ਹੈ। ਹੁਣ ਤੜਕੇ ਦੇ ਲਈ ਕੀ ਕੀ ਲੈਣਾ ਹੈ? ਹੋਰ ਹਰੀ ਸਬਜ਼ੀ ਦੇ ਵਿੱਚ ਤੁਸੀਂ ਆਪਣੀ ਮਨਪਸੰਦ ਦੀਆਂ ਪਾ ਸਕਦੇ ਹੋ। ਇਹਦੇ ਵਿੱਚ ਅਸੀਂ ਪਾਵਾਂਗੇ ਆਲੂ ਤੇ ਹਰੇ ਮਟਰ ਲਏ ਆ। ਤੁਸੀਂ ਗਾਜਰ ਵੀ ਪਾ ਸਕਦੇ ਹੋ, ਗੋਭੀ ਵੀ ਪਾ ਸਕਦੇ ਹੋ, ਕੋਈ ਵੀ ਆਪਣੀ ਮਨਪਸੰਦ ਦੀ ਸਬਜ਼ੀ ਪਾ ਸਕਦੇ ਹੋ।
ਤੜਕੇ ਦੇ ਲਈ ਅਸੀਂ ਪਿਆਜ਼, ਹਰੀ ਮਿਰਚ, ਲਸਣ, ਟਮਾਟਰ ਤੇ ਅਦਰਕ ਇਹਨਾਂ ਨੂੰ ਕੱਟ ਕੇ ਰੱਖ ਲਿਆ। ਤੁਸੀਂ ਚੋਪਿੰਗ ਕਰਕੇ ਵੀ ਪਾ ਸਕਦੇ ਹੋ, ਇਸ ਤਰ੍ਹਾਂ ਨਹੀਂ ਬਰੀਕ ਬਰੀਕ ਕਟਿੰਗ ਕਰਕੇ ਵੀ ਤੁਸੀਂ ਪਾ ਸਕਦੇ ਹੋ। ਹੁਣ ਲਾਉਂਦੇ ਅਸੀਂ ਸਬਜ਼ੀ ਨੂੰ ਤੜਕਾ। ਤੜਕਾ ਲਾਉਣ ਦੇ ਲਈ ਅਸੀਂ ਕੜਾਈ ਗੈਸ ਤੇ ਰੱਖ ਲਈ ਹੈ। ਇਹਦੇ ਵਿੱਚ ਪਾ ਲੈਂਦੇ ਆਪਾਂ ਸਰ੍ਹੋਂ ਦਾ ਤੇਲ। ਕੋਈ ਵੀ ਤੁਸੀਂ ਕੁਕਿੰਗ ਆਇਲ ਤੁਸੀਂ ਲੈ ਸਕਦੇ ਹੋ। ਆਪਾਂ ਇਸ ਸਬਜ਼ੀ ਵਿੱਚ ਬਹੁਤ ਹੀ ਘੱਟ ਮਸਾਲੇ ਪਾਣੇ ਆ, ਸਿਰਫ ਤਿੰਨ ਮਸਾਲਿਆਂ ਨਾਲ ਹੀ ਇਹ ਸਬਜ਼ੀ ਬਣਾਉਣੀ ਹੈ। ਬਿਲਕੁਲ ਨੋਰਮਲ ਸਬਜ਼ੀ ਬਣਾਉਣੀ ਹੈ, ਜ਼ਿਆਦਾ ਸਪਾਈਸੀ ਨਹੀਂ ਬਣਾਉਣੀ। ਅਸੀਂ ਲੂਣ ਪਾਵਾਂਗੇ, ਮਿਰਚ ਤੇ ਹਲਦੀ, ਇਹ ਤਿੰਨੇ ਚੀਜ਼ਾਂ ਦੇ ਨਾਲ ਅੱਜ ਅਸੀਂ ਸਬਜ਼ੀ ਬਣਾਵਾਂਗੇ। ਜੇ ਤੁਸੀਂ ਥੋੜ੍ਹੀ ਸਪਾਈਸੀ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਹੋਰ ਵੀ ਮਸਾਲੇ ਪਾ ਸਕਦੇ ਹੋ। ਇਹ ਸਬਜ਼ੀ ਦੇ ਲਈ ਤੁਸੀਂ ਤੇਲ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਉਣਾ ਹੈ, ਕੜਛੀ ਡੇਢ ਕੜਛੀ ਤੇਲ ਦੀ ਪਾਣੀ ਹੈ ਕਿ ਇਹਦੇ ਵਿੱਚ ਅਸੀਂ ਪਾਣੀ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ ਹੈਗਾ। ਸਿਰਫ ਤੇਲ ਥੋੜ੍ਹਾ ਜਿਹਾ ਜ਼ਿਆਦਾ ਲੈ ਕੇ ਤੇ ਉਹਦੇ ਨਾਲ ਹੀ ਅੱਜ ਅਸੀਂ ਸਬਜ਼ੀ ਬਣਾਉਣੀ ਹੈ। ਬਹੁਤ ਹੀ ਵਧੀਆ ਬਣਦੀ ਹੈ ਤੇ ਟੇਸਟੀ ਬਣਦੀ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਅਸੀਂ ਸਾਬਤਾ ਜੀਰਾ, ਚੁਟਕੀ ਕੁ ਪਾ ਦਿੰਦੇ ਹੈ ਹਿੰਗ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਲਸਣ, ਅਦਰਕ। ਪਹਿਲਾਂ ਦੋ ਹੀ ਚੀਜ਼ਾਂ ਪਾ ਲੈਣੀਆਂ ਇਹਨਾਂ ਨੂੰ, ਇਹਦੇ ਨਾਲ ਫਲੇਵਰ ਥੋੜ੍ਹਾ ਜਿਹਾ ਵਧੀਆ ਆਉਂਦਾ ਹੈ ਤੇ ਅਦਰਕ ਤੇ ਲਸਣ ਥੋੜ੍ਹਾ ਜਿਹਾ ਕਰੰਚੀ ਜਿਹਾ ਹੋ ਜਾਂਦਾ ਹੈ, ਬਹੁਤ ਹੀ ਵਧੀਆ ਲੱਗਦਾ ਹੈ। ਤੁਸੀਂ ਬਸ ਇਹਨੂੰ ਇੱਕ ਮਿੰਟ ਜਾਂ ਅੱਧਾ ਮਿੰਟ ਪਹਿਲਾਂ ਇਹਨਾਂ ਨੂੰ ਦੋਹਾਂ ਚੀਜ਼ਾਂ ਨੂੰ ਝੱਸ ਲੈਣਾ ਹੈ। ਇੱਕ ਮਿੰਟ ਹੋ ਗਿਆ, ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਹਰੀ ਮਿਰਚ। ਇਹਦੇ ਵਿੱਚ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ ਤੇ ਦੋਹੇ ਵੀ ਥੋੜ੍ਹੀ ਥੋੜ੍ਹੀਆਂ ਮਿਰਚਾਂ ਪਾ ਸਕਦੇ ਹੋ। ਜੇ ਹਰੀ ਮਿਰਚ ਬੱਚਿਆਂ ਨਾਲ ਸਬਜ਼ੀ ਬੱਚਿਆਂ ਨੂੰ ਬਣਾਉਣੀ ਆ ਤਾਂ ਹਰੀ ਮਿਰਚ ਤੁਸੀਂ ਬੇ ਬੇਸ਼ੱਕ ਬਹੁਤ ਹੀ ਘੱਟ ਪਾਇਓ ਤੇ ਥੋੜ੍ਹੀ ਜਿਹੀ ਤੁਸੀਂ ਲਾਲ ਮਿਰਚ powder ਪਾ ਲੈਣਾ ਹੈ। ਆਪਾਂ ਇਹਦੇ ਵਿੱਚ ਸਿਰਫ ਹਰੀ ਮਿਰਚ ਦਾ ਹੀ ਇਸਤੇਮਾਲ ਕੀਤਾ ਤੇ ਲਾਲ ਮਿਰਚ powder ਇਹਦੇ ਵਿੱਚ ਆਪਾਂ ਨਹੀਂ ਪਾਵਾਂਗੇ ਹੈ। ਪਿਆਜ਼ ਹੁਣ ਇਹਨਾਂ ਨੂੰ ਤੁਸੀਂ ਤੜਕੇ ਨੂੰ ਤੁਸੀਂ ਚਾਰ ਤੋਂ ਪੰਜ ਕੁ ਮਿੰਟ ਇਹਨੂੰ ਪਕਾ ਲੈਣਾ ਹੈ। ਤਿੰਨ ਚਾਰ ਕੁ ਮਿੰਟ ਹੋ ਗਏ ਆ, ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਟਮਾਟਰ। ਇੱਕ ਟਮਾਟਰ ਲਿਆ ਹੈ, ਤੁਸੀਂ ਦੋ ਵੀ ਪਾ ਸਕਦੇ ਹੋ, ਨਹੀਂ ਤਾਂ ਇੱਕ ਟਮਾਟਰ ਬਹੁਤ ਹੈ। ਬਸ ਟਮਾਟਰ ਨੂੰ ਵੀ ਹਲਕਾ ਜਿਹਾ ਇਹਨੂੰ ਸੌਫਟ ਕਰ ਲੈਣਾ ਇਹਨੂੰ। ਹੁਣ ਅਸੀਂ ਇਹਦੇ ਵਿੱਚ ਪਾ ਦਿੰਦੇ ਆ powder ਮਸਾਲੇ। ਅੱਜ ਆਪਾਂ ਸਬਜ਼ੀ ਬਣਾਉਣੀ ਹੈ, ਬਿਲਕੁਲ ਸਿੰਪਲ ਬਣਾਉਣੀ ਹੈ, ਜ਼ਿਆਦਾ ਸਪਾਈਸੀ ਨਹੀਂ ਬਣਾਉਣੀ। ਸਿਰਫ ਇਹਦੇ ਵਿੱਚ ਅੱਜ ਅਸੀਂ ਦੋ ਮਸਾਲੇ ਹੀ ਪਾਵਾਂਗੇ। ਤੀਜੀ ਅਸੀਂ ਮਿਰਚ ਪਾਈ ਆ, ਉਹ ਆਪਾਂ ਹਰੀ ਮਿਰਚ ਲਈ ਹੈ। ਜੇ ਤੁਸੀਂ ਹਰੀ ਮਿਰਚ ਨਹੀਂ ਲੈਣਾ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ, ਤਾਂ ਤੁਸੀਂ ਤਿੰਨ powder ਮਸਾਲੇ ਪਾਣੇ ਹੈ। ਜੇ ਤੁਸੀਂ ਜ਼ਿਆਦਾ ਸਪਾਈਸੀ ਖਾਣੇ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਹੋਰ ਵੀ ਕਈ ਮਸਾਲੇ ਪਾ ਸਕਦੇ ਹੋ। ਅੱਜ ਆਪ ਸਿਰਫ ਆਪਾਂ ਦੋ ਮਸਾਲਿਆਂ ਦੇ ਨਾਲ ਇਹ ਸਬਜ਼ੀ ਬਣਾ ਕੇ ਤਿਆਰ ਕਰਨੀ ਹੈ। ਆਪਾਂ ਦੋ ਮਸਾਲੇ ਕਿਹੜੇ ਲੈਣੇ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਦੋ ਮਸਾਲੇ ਮੇਨ ਕਿਹੜੇ ਹੁੰਦੇ ਆ। ਨਮਕ ਆਪਣੇ ਟੇਸਟ ਦੇ ਮੁਤਾਬਕ ਲੈ ਲੈਣਾ ਹੈ ਤੇ ਲੈਣਾ ਅਸੀਂ ਹਲਦੀ powder, ਅੱਧਾ ਚਮਚਾ ਆਪਾਂ ਹਲਦੀ powder ਪਾ ਲਿਆ। ਆਪਾਂ ਇਹ ਦੋ ਮਸਾਲਿਆਂ ਦੇ ਨਾਲ ਸਬਜ਼ੀ ਬਣਾਉਣੀ ਹੈ, ਬਿਲਕੁਲ ਸਿੰਪਲ, ਬਹੁਤ ਹੀ ਵਧੀਆ ਬਣਦੀ ਹੈ। ਤੁਸੀਂ ਇੱਕ ਵਾਰ ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ। ਜੇ ਜ਼ਿਆਦਾ ਸਪਾਈਸੀ ਨਹੀਂ ਖਾਣਾ ਚਾਹੁੰਦੇ ਹੋ ਤਾਂ ਸਿਰਫ ਤੁਸੀਂ ਇਹ ਦੋ ਮਸਾਲੇ ਪਾ ਲੈਣੇ ਹੈ। ਸਵਾਦ ਬਹੁਤ ਹੀ ਵਧੀਆ ਹੈ, ਨਹੀਂ ਹੈਗਾ ਕਿ ਸਵਾਦ ਇਹਦਾ ਘੱਟ ਬਣੂਗਾ, ਇਹ ਬਹੁਤ ਹੀ ਵਧੀਆ ਸਵਾਦ ਆਊਗਾ। ਇਹ ਬਣਾਉਣੀ ਹੁਣ ਆਪਾਂ ਬਿਨਾਂ ਪਾਣੀ ਤੋਂ। ਪਹਿਲਾਂ ਤੁਸੀਂ ਆਲੂ ਤੇ ਮਟਰ ਪਾ ਕੇ ਇਹਨੂੰ ਤੁਸੀਂ ਪੰਜ ਤੋਂ ਛੇ ਮਿੰਟ ਪਹਿਲਾਂ ਪਕਾ ਲੈਣੇ ਆ। ਜੇ ਪੂੰਗਰੇ ਲਏ ਆ, ਬਹੁਤ ਹੀ ਜਲਦੀ ਉਹ ਸੌਫਟ ਹੋ ਜੂਗੇ ਤੇ ਆਲੂ ਤੇ ਮਟਰਾਂ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਹੁਣ ਅਸੀਂ ਇਹਨੂੰ ਢੱਕ ਕੇ ਪੰਜ ਤੋਂ ਛੇ ਮਿੰਟ ਪਹਿਲਾਂ ਪਕਾ ਲੈਣਾ ਹੈ ਤੇ ਵਿੱਚ ਵਿੱਚ ਕੜਛੀ ਚਲਾਉਂਦੇ ਰਵਾਂਗੇ। ਪੰਜ ਕੁ ਮਿੰਟ ਹੋ ਗਏ ਆ, ਆਲੂ ਤੇ ਮਟਰ ਸਾਡੇ ਕਾਫੀ ਸੌਫਟ ਹੋ ਗਏ ਆ ਤੇ ਹੁਣ ਇਹ 'ਚ ਪਾ ਹੁਣ ਅਸੀਂ ਇਹਦੇ ਵਿੱਚ ਪਾ ਦਿੰਦੇ ਆ ਕੱਟੇ ਹੋਏ ਪੂੰਗਰੇ। ਇਹ ਪਾ ਕੇ ਤੁਸੀਂ ਇਹਨੂੰ ਦਸ ਕੁ ਮਿੰਟ ਇਹਨੂੰ ਪਕਾ ਲੈਣਾ ਦੁਬਾਰਾ। ਇਹਨੂੰ ਗੈਸ ਬਿਲਕੁਲ ਲੋ ਕਰ ਲੈਣਾ। ਇਹਦੇ ਵਿੱਚ ਆਪਾਂ ਪਾਣੀ ਦਾ ਇਸਤੇਮਾਲ ਨਹੀਂ ਕਰਨਾ ਹੈ। ਜਿੰਨਾ ਕੁ ਆਪਾਂ ਤੇਲ ਲਿਆ ਤੇ ਉਸੇ ਤੇਲ ਵਿੱਚ ਇਹ ਸਬਜ਼ੀ ਅਸੀਂ ਪਕਾਣੀ ਹੈ। ਹੁਣ ਇਹਨੂੰ ਕਰਦੇ ਹਾਂ ਮਿਕਸ। ਹੁਣ ਤੁਸੀਂ ਸੋਚੋਗੇ ਕਿ ਦੋ ਮਸਾਲਿਆਂ ਦੇ ਨਾਲ ਕਿਹੜੀ ਸਬਜ਼ੀ ਕਿੰਨੀ ਜ਼ਿਆਦਾ ਸਵਾਦ ਬਣੂਗੀ। ਨਹੀਂ ਬਣੂਗੀ ਹੈ, ਬਣੂਗੀ ਹੈ। ਇਹਦੇ ਵਿੱਚ ਅਸੀਂ ਐਂਡ ਵਿੱਚ ਇੱਕ ਚੀਜ਼ ਹੋਰ ਪਾਵਾਂਗੇ ਆ, ਜਿਹਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਫਾਈਵ ਸਟਾਰ ਹੋਟਲਾਂ ਦੀ ਤਰ੍ਹਾਂ ਖਾਂਦੇ ਆ ਉਸ ਤਰ੍ਹਾਂ ਦੀ ਬਣੂਗੀ। ਸਿਰਫ ਇੱਕ ਚੀਜ਼ ਪਾਉਣ ਦੇ ਨਾਲ ਬਣ ਜਾਣੀ ਹੈ। ਜੇ ਇਹਦੇ ਵਿੱਚ ਤੁਸੀਂ ਆਲੂ ਨਹੀਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਹੋਰ ਹਰੀਆਂ ਸਬਜ਼ੀਆਂ ਪਾ ਸਕਦੇ ਹੋ। ਹੁਣ ਅਸੀਂ ਇਹਨੂੰ ਦੁਬਾਰਾ ਢੱਕ ਦਿੰਦੇ ਆ ਤੇ ਦਸ ਕੁ ਮਿੰਟ ਇਹਨੂੰ ਪਕਾ ਲੈਂਦੇ ਆ। ਸਬਜ਼ੀ ਨੂੰ ਸਾਡੀ ਨੂੰ ਦਸ ਤੋਂ ਪੰਦਰਾਂ ਕੁ ਮਿੰਟ ਹੋ ਗਏ ਆ। ਹੁਣ ਐਨ ਬਣ ਕੇ ਤਿਆਰ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਦੁੱਧ ਪਰ ਤੋਂ ਲਾਈ ਹੋਈ ਇੱਕ ਕੜਛੀ ਬਿਲਕੁਲ ਫਰੈਸ਼ ਕਰੀਮ ਪਾਣੀ, ਖੱਟੀ ਨਹੀਂ ਹੋਣੀ ਚਾਹੀਦੀ ਹੈ, ਬਿਲਕੁਲ ਤਾਜ਼ੀ, ਉਹ ਤੁਸੀਂ ਪਾ ਲੈਣੀ ਹੈ ਇਹਦੇ ਵਿੱਚ। ਹੁਣ ਤੁਸੀਂ ਦੇਖਿਓ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣੂਗੀ ਤੇ ਇੱਕ ਅਲੱਗ ਫਲੇਵਰ ਦੀ ਬਣਦੀ ਹੈ ਇਸ ਤਰ੍ਹਾਂ। ਬਸ ਸਿਰਫ ਇੱਕ ਵਾਰ ਮਲਾਈ ਪਾਉਣ ਦੇ ਨਾਲ ਬਿਲਕੁਲ ਚੇਂਜ ਹੋ ਜਾਂਦੇ, ਨਾ ਹੀ ਬਹੁਤੇ ਮਸਾਲੇ ਪਾਣੇ ਹੈ ਤੇ ਇੱਕ ਮਿੰਟਾਂ ਸਕਿੰਟਾਂ ਵਿੱਚ ਬਣ ਕੇ ਇਹ ਤਿਆਰ ਹੋ ਜਾਂਦੀ ਹੈ। ਹੁਣ ਕਰਦੇ ਆ ਗੈਸ ਬੰਦ ਤੇ ਇਹਦੇ ਪਰ ਪਾ ਦਿੰਦੇ ਥੋੜ੍ਹਾ ਜਿਹਾ ਹਰਾ ਧਨੀਆ।
ਹੁਣ ਬਣ ਕੇ ਤਿਆਰ ਹੈ ਸਾਡੀ ਗਰਮਾ ਗਰਮ ਪੂੰਗਰਿਆਂ ਦੀ ਸਬਜ਼ੀ। ਇੱਕ ਵਾਰ ਤੁਸੀਂ ਵੀ ਇਹਨੂੰ ਟਰੂ ਜ਼ਰੂਰ ਇੱਕ ਵਾਰ ਤੁਸੀਂ ਵੀ ਇਹਨੂੰ ਜ਼ਰੂਰ ਟਰਾਈ ਕਰਿਓ ਤੇ ਬਹੁਤ ਹੀ ਜਲਦੀ ਬਣ ਜਾਂਦੀ ਹੈ। ਬਿਲਕੁਲ ਮਸਾਲੇ ਨਹੀਂ ਪਾਣਾ, ਸਿਰਫ ਨੋਰਮਲ ਜਿਹੇ ਆਪਾਂ ਦੋ ਮਸਾਲਿਆਂ ਦੇ ਨਾਲ ਇਹ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਜੇ ਤੁਸੀਂ ਜ਼ਿਆਦਾ ਸਪਾਈਸੀ ਨਹੀਂ ਖਾਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਉਮੀਦ ਤੋਂ ਵੀ ਇਹ ਕਹੀਂ ਜ਼ਿਆਦਾ ਸਵਾਦ ਬਣਦੀ ਹੈ। ਹੁਣ ਤੁਸੀਂ ਗਰਮ ਗਰਮ ਬਣਾਓ ਤੇ ਗਰਮ ਗਰਮ ਰੋਟੀ ਦੇ ਨਾਲ ਆਪਣੇ ਪਰਿਵਾਰ ਨੂੰ ਖਿਲਾਓ। ਜੇ ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣਾ ਪਸੰਦ ਕਰਦੇ, ਸਿੰਪਲ ਤਰੀਕੇ ਦੇ ਨਾਲ ਬਣਾਉਂਦੇ ਆ, ਤਾਂ ਜੁੜਿਓ ਰਹੋ HK Punjabi Kitchen ਦੇ ਨਾਲ। ਮਿਲਦੇ ਆ ਹੁਣ ਤੁਹਾਨੂੰ ਅਸੀਂ ਹੋਰ ਵੀਡੀਓ ਵਿੱਚ, ਤੇ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਹੈ।